ਮੇਰਾ ਨਾਮ ਮੋਹਨ ਲਾਲ।
ਲੜਕਾ ਜਿਹੜਾ ਗਿਆ ਸੀ, ਕਦੋਂ ਗਿਆ ਸੀ ਤੇ ਕੀ ਨਾਮ ਲੜਕੇ ਦਾ?
ਬੇਟੇ ਮੇਰੇ ਦਾ ਨਾਂ ਹੈ ਕਰਮਨਜੀਤ ਸਿੰਘ। ਉਹ 15/9/2020 ਨੂੰ ਗਿਆ ਸੀਗਾ UK study base 'ਤੇ।
ਕੀ ਉੱਥੇ ਘਟਨਾ ਹੋ ਗਈ ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਲੜਕੇ ਦੀ ਡੈਥ ਹੋ ਗਈ?
ਸਾਨੂੰ 15 ਤਰੀਕ ਨੂੰ, 15 ਦਸੰਬਰ ਨੂੰ ਫੋਨ ਆਇਆ ਸੀਗਾ ਹਾਈ ਕਮਿਸ਼ਨ ਤੋਂ ਕਿ ਤੁਹਾਡੇ ਬੱਚੇ ਦੀ, ਕਰਮਨਜੀਤ ਸਿੰਘ ਦੀ ਇੱਕ ਬਿਲਡਿੰਗ ਡਿੱਗਣ ਕਰਕੇ, ਰੂਫ ਜਿਹੜਾ ਉਹ ਡਿੱਗਣ ਕਰਕੇ, ਥੱਲੇ ਆਉਣ ਕਰਕੇ, ਸੱਟ ਲੱਗਣ ਨਾਲ ਉਹਦੀ ਜਿਹੜੀ ਆ ਮੌਤ ਹੋ ਗਈ।
ਅੰਕਲ, ਪਤਾ ਜਦੋਂ ਤੁਹਾਨੂੰ ਲੱਗਿਆ ਫਿਰ ਕੀ ਕੁਛ ਜਿਹੜਾ ਪਰਿਵਾਰ ਤੇ ਕੀ ਬੀਤੀ ਉਦੋਂ ਮਨ ਤੇ ਤੁਹਾਡੇ?
ਜਦੋਂ ਪਤਾ ਲੱਗਾ, ਦੁੱਖਾਂ ਦਾ ਪਹਾੜ ਜਿਹੜਾ ਮੇਰੇ ਪਰਿਵਾਰ ਤੇ ਮੇਰੇ ਤੇ ਚੱਲ ਪਿਆ, ਕਿਉਂਕਿ ਇਹ ਘਟਨਾ ਹੀ ਇਹੋ ਜਿਹੀ ਹੈ ਜਿਹੜੀ ਇਹ ਘਾਟਾ ਮੈਨੂੰ ਇਹੋ ਜਿਹਾ ਜਿਹੜਾ ਕਦੇ ਵੀ ਪੂਰਾ ਹੋਣ ਵਾਲਾ ਨਹੀਂ, ਕਿਉਂਕਿ ਸਾਨੂੰ ਬੜੀਆਂ ਆਸਾਂ ਉਮੀਦਾਂ ਬੱਚਿਆਂ 'ਤੇ ਹੁੰਦੀਆਂ ਤੇ ਜਦੋਂ ਬੱਚਾ ਸਾਡਾ ਸਾਥ ਛੱਡ ਕੇ ਉਹ ਪਰਮਾਤਮਾ ਲੈ ਜਾਂਦਾ ਤੇ ਸਿਵਾਏ ਦੁੱਖ ਤੋਂ ਕੁਝ ਵੀ ਨਹੀਂ ਕਦੇ ਪੱਲੇ ਰਹਿ ਜਾਂਦਾ, ਸਿਰਫ ਦੁੱਖ ਹੀ ਦੁੱਖ ਹੁੰਦਾ।
ਕੀ ਸੁਪਨਾ ਸੀ ਬੱਚੇ ਦਾ ਅੱਗੇ ਕਰਨ ਦਾ? ਜਿਵੇਂ ਉਹ ਬਾਹਰ ਗਿਆ ਸੀ, ਪੜ੍ਹਾਈ ਕਰਨ ਵੀ ਗਿਆ ਸੀ ਬਾਹਰ, ਕੀ ਸੁਪਨਾ ਸੀ ਅੱਗੇ ਬਣਨ ਦਾ?
ਦੇਖੋ, ਹਰ ਇੱਕ ਮਾਂ ਪਿਓ ਦਾ ਸੁਪਨਾ ਜਿਹੜਾ ਉਹੀ ਆ ਸਾਡਾ ਸੁਪਨਾ ਕਿ ਜਿਹੜੇ ਬੱਚੇ ਆ ਉਹ ਪੜ੍ਹ ਲਿਖ ਕੇ ਆਪਣੀ ਜ਼ਿੰਦਗੀ ਜਿਹੜੀ ਆ ਚੰਗੀ ਗੁਜ਼ਾਰਨ, ਖੁਸ਼ੀਆਂ ਭਰੀ ਜ਼ਿੰਦਗੀ ਗੁਜ਼ਾਰਨ। ਸਾਡਾ ਵੀ ਬਸ ਮੇਨ ਮਕਸਦ ਇਹੀ ਸੀ ਕਿ ਬੱਚੇ ਆਪਣਾ ਜਿਹੜੀ ਲਾਈਫ ਆ ਉਹ ਚੰਗੀ ਗੁਜ਼ਾਰਨ, ਪੜ੍ਹ ਲਿਖ ਕੇ ਚੰਗੀ ਆਪਣਾ ਜੀਵਨ ਬਤੀਤ ਕਰਨ। ਇਸ ਤੋਂ ਵੱਧ ਤਾਂ ਕੁਛ ਵੀ ਨਹੀਂ ਆ। ਰੋਟੀ ਜਿਹੜੀ ਆ ਇੱਥੇ ਦਿਹਾੜੀ ਲਾ ਕੇ ਵੀ ਖਾ ਸਕਦੇ, ਉੱਥੇ ਬੱਚੇ ਖਾ ਸਕਦੇ ਨੇ। ਬੇਰੁਜ਼ਗਾਰੀ ਕਰਕੇ ਬੱਚੇ ਉੱਥੇ ਭੱਜਦੇ ਨੇ ਸਾਰੇ। ਆਮ ਜਿਹੜੇ ਲੋਕ ਬੱਚੇ ਜਾ ਰਹੇ ਆ, ਸਿਰਫ ਨਿਰੀ ਪੜ੍ਹਾਈ ਨਹੀਂ ਕਰਨ ਜਾਂਦੇ, ਆਪਣੀ ਰੋਜੀ ਰੋਟੀ ਕਮਾਉਣ ਜਾਂਦੇ ਆ। ਬੇਰੁਜ਼ਗਾਰੀ ਕਰਕੇ ਉੱਥੇ ਇੱਥੋਂ ਦੌੜ ਜਾਂਦੇ ਨੇ, ਕਿਉਂਕਿ ਬੱਚਿਆਂ ਨੂੰ ਇੱਥੇ ਕੰਮ ਨਹੀਂ ਮਿਲ ਰਿਹਾ, ਨਾ ਨੌਕਰੀਆਂ ਮਿਲ ਰਹੀਆਂ ਵਾ, ਉਹਦੇ ਕਰਕੇ ਬੱਚੇ ਉੱਥੇ ਗਏ ਨੇ। ਮੇਰਾ ਬੱਚਾ ਵੀ ਇਸੇ ਉਹਨਾਂ ਦੇ ਨਾਲ ਹੀ ਗਿਆ ਆਪਣੀ ਪੜ੍ਹਾਈ ਵਾਸਤੇ।
ਬੇਰੁਜ਼ਗਾਰੀ ਜਿਵੇਂ ਤੁਸੀਂ ਦੱਸਿਆ ਵੀ ਬੱਚੇ ਦਾ ਸ਼ੁਰੂ ਤੋਂ ਸੁਪਨਾ ਸੀ ਬਾਹਰ ਜਾਣਾ ਕਿ ਜਾਂ ਇੱਥੇ ਉਹਨੂੰ ਕੋਈ ਨੌਕਰੀ ਵਗੈਰਾ ਉਹਦੀ ਕਾਬਲੀਅਤ ਦੇ ਬਰਾਬਰ ਨਹੀਂ?
ਬੱਚੇ ਨੇ ਪਲੱਸ 2 ਕੀਤੀ ਮੈਡੀਕਲ ਦੇ ਵਿੱਚ। ਇੱਕ ਸਾਲ ਉਹ ਇੱਥੇ ਰਿਹਾ ਵੀ ਚਲੋ ਪਹਿਲਾਂ ਨੌਕਰੀ ਦੀ ਭਾਲ ਵਿੱਚ ਹੀ ਰਿਹਾ। ਜਦੋਂ ਕਿ ਪਤਾ ਲੱਗਾ ਉਹਨੂੰ ਵੀ ਨੌਕਰੀ ਦਾ ਕੋਈ ਚਾਂਸ ਨਹੀਂ ਬਣਦਾ, ਤੇ ਫਿਰ ਉਹਨੇ ਉੱਧਰ ਦੀ ਬਾਹਰ ਦੀ ਫਾਈਲ।